ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਅੱਜ ਦਾ ਇਹ ਨਗਰ ਕੀਰਤਨ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਸਬੰਧ ਵਿੱਚ ਲੋਕਲ ਗੁਰਪੁਰਬ ਕਮੇਟੀ ਵੱਲੋਂ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸਾਨੂੰ ਸਾਰੇ ਸ਼ਹਿਰ ਦੀਆਂ ਜਿੰਨੀਆਂ ਧਾਰਮਿਕ ਸੰਸਥਾਵਾਂ ਹਨ, ਸਾਰਾ ਬੜਾ ਸਹਿਯੋਗ ਮਿਲਦਾ ਹੈ ਅਤੇ ਇਹ ਲੋਕਲ ਗੁਰਪੁਰਬ ਕਮੇਟੀ 1972 ਤੋਂ ਇਹ ਨਗਰ ਕੀਰਤਨ ਪ੍ਰਭਾਤ ਫੇਰੀਆਂ ਇਸ ਸ਼ਹਿਰ ਦੇ ਵਿੱਚ ਕੱਢ ਰਹੀ ਆ ਰਹੀ ਹੈ। ਇਹ ਲੋਕਲ ਗੁਰਪੁਰਬ ਕਮੇਟੀ ਸ਼ਹਿਰ ਦੀ ਸਾਂਝੀ ਸਾਂਝੀ ਕਮੇਟੀ ਹੈ, ਜੋ ਕਿ ਹਰ ਥਾਂ ਤੇ ਪ੍ਰਭਾਤ ਫੇਰੀ ਕੱਢਦੀ ਹੈ ਤੇ ਸ਼ਹਿਰ ਦੇ ਸਾਰੇ ਕੋਨੇ-ਕੋਨੇ ਵਿੱਚ ਨਗਰ ਕੀਰਤਨ ਲੈ ਕੇ ਜਾਂਦੀ ਹੈ। ਸੋ ਅੱਜ ਦਾ ਇਹ ਨਗਰ ਕੀਰਤਨ ਬਾਬਾ ਈਸ਼ਰ ਸਿੰਘ ਨਗਰ ਤੋਂ ਚੱਲ ਕੇ ਗੁਰਦੁਆਰਾ ਸਾਹਿਬ ਤੋਂ ਅੰਮ੍ਰਿਤਸਰ ਰੋਡ, ਅੰਮ੍ਰਿਤਸਰ ਰੋਡ ਤੋਂ ਮੇਨ ਬਾਜ਼ਾਰ, ਮੇਨ ਬਾਜ਼ਾਰ ਤੋਂ ਮਜੈਸਟਿਕ ਰੋਡ, ਗੁਰਦੁਆਰਾ ਬੀਬੀ ਕਾਹਨ ਕੌਰ, ਗੁਰਦੁਆਰਾ ਸੰਤ ਗੁਲਾਬ ਸਿੰਘ, ਗੁਰਦੁਆਰਾ ਸਿੰਘ ਸਭਾ ਤੇ ਹੁਣ ਗੁਰਦੁਆਰਾ ਸਰਦਾਰ ਨਗਰ ਦੇ ਹੁੰਦਾ ਹੋਇਆ ਗੁਰਦੁਆਰਾ ਸਾਹਿਬ ਦੱਤ ਰੋਡ ਤੇ, ਜੀਟੀ ਰੋਡ ਤੋਂ ਹੋ ਕੇ ਦੱਤ ਰੋਡ ਤੇ ਸਮਾਪਤੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਕੀਰਤਨ ਸ੍ਰੀ ਗੁਰੂ ਹਰਗੋਬਿੰਦਪੁਰ ਸਾਹਿਬ ਗੁਰਦੁਆਰੇ ਤੋਂ ਚੱਲ ਕੇ ਮੇਨ ਬਾਜ਼ਾਰ, ਬੱਸ ਸਟੈਂਡ ਕੋਲ ਦੀ ਹੁੰਦਾ ਹੋਇਆ, ਗਲੀਆਂ ਵਿੱਚ ਦੀ ਹੁੰਦਾ ਹੋਇਆ, ਅਗਾਂਹ ਗੁਰਦੁਆਰਾ ਸਿੰਘ ਸਭਾ, ਗੁਰਦੁਆਰਾ ਕਾਹਨ ਕੌਰ ਸਾਹਿਬ ਦੇ ਅਗਾਂਹ ਗੁਰੂ ਨਾਨਕ ਦਰਪਣ ਭੰਡਾਰ ਤੋਂ ਹੁੰਦਾ ਹੋਇਆ, ਅਕਾਲਸਰ ਰੋਡ ਹੋ ਕੇ ਤੇ ਗੁਰਦੁੱਤ ਰੋਡ ਸਾਹਿਬ ਦੇ ਉਹਨਾਂ ਦਾ ਮਤਲਬ ਸਮਾਪਤੀ ਹੈ। ਗੁਰਪੁਰਬ ਦੀਆਂ ਇਹ ਸਭ ਨੂੰ ਬਹੁਤ ਸੰਗਤਾਂ ਦੂਰ ਦੂਰ ਤੋਂ ਆ ਕੇ ਇਹ ਸੰਗਤਾਂ ਦੇ ਵਿੱਚ ਸ਼ਾਮਲ ਹੋ ਕੇ ਇਸ ਨੂੰ ਬਹੁਤ ਉਤਸ਼ਾਹਮਈ ਮਨਾਇਆ ਹੈ ਤੇ ਬਹੁਤ ਹੀ ਖੁਸ਼ੀ ਦੇ ਹੈ। ਪਰਮਾਤਮਾ ਹਰ ਦਾ ਭਲਾ ਕਰੇ, ਤੰਦਰੁਸਤੀਆਂ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਅੱਜ ਦਾ ਇਹ ਨਗਰ ਕੀਰਤਨ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੇ ਸਬੰਧ ਵਿੱਚ ਲੋਕਲ ਗੁਰਪੁਰਬ ਕਮੇਟੀ ਵੱਲੋਂ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸਾਨੂੰ ਸਾਰੇ ਸ਼ਹਿਰ ਦੀਆਂ ਜਿੰਨੀਆਂ ਧਾਰਮਿਕ ਸੰਸਥਾਵਾਂ ਹਨ, ਸਾਰਾ ਬੜਾ ਸਹਿਯੋਗ ਮਿਲਦਾ ਹੈ ਅਤੇ ਇਹ ਲੋਕਲ ਗੁਰਪੁਰਬ ਕਮੇਟੀ 1972 ਤੋਂ ਇਹ ਨਗਰ ਕੀਰਤਨ ਪ੍ਰਭਾਤ ਫੇਰੀਆਂ ਇਸ ਸ਼ਹਿਰ ਦੇ ਵਿੱਚ ਕੱਢ ਰਹੀ ਆ ਰਹੀ ਹੈ। ਇਹ ਲੋਕਲ ਗੁਰਪੁਰਬ ਕਮੇਟੀ ਸ਼ਹਿਰ ਦੀ ਸਾਂਝੀ ਸਾਂਝੀ ਕਮੇਟੀ ਹੈ, ਜੋ ਕਿ ਹਰ ਥਾਂ ਤੇ ਪ੍ਰਭਾਤ ਫੇਰੀ ਕੱਢਦੀ ਹੈ ਤੇ ਸ਼ਹਿਰ ਦੇ ਸਾਰੇ ਕੋਨੇ-ਕੋਨੇ ਵਿੱਚ ਨਗਰ ਕੀਰਤਨ ਲੈ ਕੇ ਜਾਂਦੀ ਹੈ। ਸੋ ਅੱਜ ਦਾ ਇਹ ਨਗਰ ਕੀਰਤਨ ਬਾਬਾ ਈਸ਼ਰ ਸਿੰਘ ਨਗਰ ਤੋਂ ਚੱਲ ਕੇ ਗੁਰਦੁਆਰਾ ਸਾਹਿਬ ਤੋਂ ਅੰਮ੍ਰਿਤਸਰ ਰੋਡ, ਅੰਮ੍ਰਿਤਸਰ ਰੋਡ ਤੋਂ ਮੇਨ ਬਾਜ਼ਾਰ, ਮੇਨ ਬਾਜ਼ਾਰ ਤੋਂ ਮਜੈਸਟਿਕ ਰੋਡ, ਗੁਰਦੁਆਰਾ ਬੀਬੀ ਕਾਹਨ ਕੌਰ, ਗੁਰਦੁਆਰਾ ਸੰਤ ਗੁਲਾਬ ਸਿੰਘ, ਗੁਰਦੁਆਰਾ ਸਿੰਘ ਸਭਾ ਤੇ ਹੁਣ ਗੁਰਦੁਆਰਾ ਸਰਦਾਰ ਨਗਰ ਦੇ ਹੁੰਦਾ ਹੋਇਆ ਗੁਰਦੁਆਰਾ ਸਾਹਿਬ ਦੱਤ ਰੋਡ ਤੇ, ਜੀਟੀ ਰੋਡ ਤੋਂ ਹੋ ਕੇ ਦੱਤ ਰੋਡ ਤੇ ਸਮਾਪਤੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਕੀਰਤਨ ਸ੍ਰੀ ਗੁਰੂ ਹਰਗੋਬਿੰਦਪੁਰ ਸਾਹਿਬ ਗੁਰਦੁਆਰੇ ਤੋਂ ਚੱਲ ਕੇ ਮੇਨ ਬਾਜ਼ਾਰ, ਬੱਸ ਸਟੈਂਡ ਕੋਲ ਦੀ ਹੁੰਦਾ ਹੋਇਆ, ਗਲੀਆਂ ਵਿੱਚ ਦੀ ਹੁੰਦਾ ਹੋਇਆ, ਅਗਾਂਹ ਗੁਰਦੁਆਰਾ ਸਿੰਘ ਸਭਾ, ਗੁਰਦੁਆਰਾ ਕਾਹਨ ਕੌਰ ਸਾਹਿਬ ਦੇ ਅਗਾਂਹ ਗੁਰੂ ਨਾਨਕ ਦਰਪਣ ਭੰਡਾਰ ਤੋਂ ਹੁੰਦਾ ਹੋਇਆ, ਅਕਾਲਸਾ ਰੋਡ ਹੋ ਕੇ ਤੇ ਗੁਰਦੁੱਤ ਰੋਡ ਸਾਹਿਬ ਦੇ ਉਹਨਾਂ ਦਾ ਮਤਲਬ ਸਮਾਪਤੀ ਹੈ। ਗੁਰਪੁਰਬ ਦੀਆਂ ਇਹ ਸਭ ਨੂੰ ਬਹੁਤ ਸੰਗਤਾਂ ਦੂਰ ਦੂਰ ਤੋਂ ਆ ਕੇ ਇਹ ਸੰਗਤਾਂ ਦੇ ਵਿੱਚ ਸ਼ਾਮਲ ਹੋ ਕੇ ਇਸ ਨੂੰ ਬਹੁਤ ਉਤਸ਼ਾਹਮਈ ਮਨਾਇਆ ਹੈ ਤੇ ਬਹੁਤ ਹੀ ਖੁਸ਼ੀ ਦੇ ਹੈ। ਪਰਮਾਤਮਾ ਹਰ ਦਾ ਭਲਾ ਕਰੇ, ਤੰਦਰੁਸਤੀਆਂ ਖੁਸ਼ੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।